ਉਹ ਬਸ ਚਾਚੀ ਬਣ ਗਿਆ ਕੰਮ ਹੁਣ ਤਾਂ ਬਣ ਗਿਆ, ਜਾਓ।
ਹਾਏ
ਹੈਂ ਪੈ ਗਿਆ ਘੇਰਾ।
ਵੀ ਕੀ ਹੋ ਗਿਆ? ਕਾਹਦਾ ਘੇਰਾ ਪੈ ਗਿਆ? ਤੂੰ ਦੀਦੀ ਸੋਹਣਿਆ ਕੱਲੀ ਨੂੰ ਲੈ ਜਾ ਕਿਤੇ ਦੂਰ, ਸੋਹਣਿਆ ਕੱਲੀ ਨੂੰ ਲੈ ਜਾ ਕਿਤੇ ਦੂਰ।
ਦੇਖ ਲੈ, ਸਾਰੇ ਕੰਮ ਮੈਨੂੰ ਕਰਨੇ ਪੈਂਦੇ ਐ। ਮੈਨੂੰ ਐਂ ਲੱਗਦਾ ਉੱਠ ਕੇ ਨਹੀਂ ਗਿਆ ਹੋਣਾ ਹੈ, ਫਿਰ ਫੇਰ ਪੈ ਗਿਆ ਹੂੰ ਮੰਜੇ ਤੇ। ਦੇਖਦੀ ਆ ਜਾ ਕੇ ਮਰਨੇ ਨੂੰ, ਪਤਾ ਨਹੀਂ ਕੀ ਅੱਗ ਸਵਾਹ ਝੁਲਸਦਾ। ਇੰਨਾ ਚਿਰ ਹੋ ਗਿਆ ਕੈਲਾ ਵੀ ਨਹੀਂ ਆਇਆ, ਇਸ ਵੇਲੇ ਨੂੰ ਤਾਂ ਆ ਜਾਂਦਾ ਹੁੰਦਾ ਹੈ, ਪਤਾ ਨਹੀਂ। ਚੱਲ ਉਹ ਆਊ, ਉਹ ਤੋਂ ਕਰਾ ਲੂੰ ਇੱਕ ਅੱਧਾ ਕੰਮ ਤਾਂ, ਇਹ ਤਾਂ ਜਿਹੋ ਜਿਹਾ ਹੈਗਾ ਹੈਗਾ ਮਰਨਾ।
ਹਾਂ ਗੁੱਤ ਦਾ ਬਣਾ ਦੂੰ ਬਿੱਲੋ ਵਾਲ ਵਾਲ। ਦੇਖੀ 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 ਦੇਖੀ, ਹਾਲੇ ਚੱਕਰ ਘੱਟ ਤੇ ਹੋਰ ਬਣਾਣੇ ਪੈਣਗੇ। ਨਾਲੇ ਵੀਹ ਵਾਰੀ ਸਮਝਾਇਆ ਪਤੰਦਰਾ, ਜਦੋਂ ਮੈਂ ਉਤਰਦਾ ਹੁੰਨਾ ਰੁਕ ਜਾ ਕਰ, ਦਮ ਲੈ ਲੈ। ਹਾਂ ਗੁੱਤ ਦਾ ਬਣਾ ਦੂੰ ਬਿੱਲੋ ਵਾਲ ਵਾਲ ਨੀ। ਹਾਏ ਆ ਦੇਖ ਓਏ, ਓ ਚਾਚਾ ਓਏ ਖੜਾ ਹੋ ਜਾ ਓਏ, ਜੇ ਜੀਰੀ ਲੱਗੀ ਹੋਰ ਕੋਈ ਕੰਮ ਧੰਦਾ ਨਹੀਂ ਹੈ ਖੇਤ 'ਚ? ਕੋਈ ਖਾਲ 'ਚ ਹੱਥ ਮਾਰ ਲੈ, ਕੋਈ ਉਹ ਮੱਕੀ ਮੁੱਕੀ ਵਾਲਾ ਦੇਖ ਲੈ ਵੀ ਕਦੋਂ ਲਾਣਾ। ਖੜਾ ਹੋ ਜਾਣਾ ਜਾਂ ਮੈਨੂੰ ਚਾਹ ਚੂ ਲਿਆ ਦੇ। ਪਤੰਦਰ ਪਿਆ ਦੇਖ ਕਿਵੇਂ। ਓਏ ਐਡਾ ਤਾਂ ਚਾਚਾ ਆਹ ਢੋਲ ਨਹੀਂ ਹੈਗਾ ਜਿੱਡਾ ਤਾਂ ਢਿੱਡ ਕਰ ਰੱਖਿਆ, ਕਿਵੇਂ ਦੇਖ ਤਾਂ ਨਾ ਸ਼ਰਮ ਆਉਂਦੀ ਤੇਰੇ ਨਹੀਂ ਦੇਖਦੇ ਨੂੰ।
ਉਹ ਮੇਰੀ ਸੁਣ ਗੱਲ ਓਏ, ਤੂੰ ਸਾਡਾ ਪਾਲੀ ਹੈ ਕਿ ਜਮਾਈ ਹੈ ਸਾਡਾ ਪ੍ਰਾਹੁਣਾ ਹੈ?
ਜੇ ਮਰਜ਼ੀ ਲਾ ਲੈ ਚਾਚਾ,
ਮੇਰੇ ਸਾਲੇ ਖੌਂਸਲਾ ਮਰੂ, ਕਿਵੇਂ ਮਰਜ਼ੀ ਲਾ ਲੈ।
ਫਿਰ ਜਦੋਂ ਕਹੇ ਦਿੱਤਾ ਫਿਰ ਚਾਚਾ ਫਿਰ ਕਿੱਡੀ ਗੱਲ ਐ।
ਕਹਿ ਦਿੱਤਾ ਉਹ ਤੈਨੂੰ ਮੈਂ ਪੁੱਤਾਂ ਵਾਂਗੂ ਰੱਖਦਾ, ਸਿਰ ਨਾ ਚੜ ਮੇਰੇ।
ਹਾਂ ਚੱਲ ਤੂੰ ਚਾਹ ਲਿਆ ਦੇ ਜੇ ਲਿਆ ਕੇ ਦੇਣੀ ਐ।
ਉਧਰ ਵਗ ਜਾ, ਮੇਰਾ ਸਾਲਾ ਬਣਾ ਚਾਹ ਉਧਰ ਚਾਚੀ ਕੋਲ ਪੀ ਲੈ ਜਾ ਕੇ।
ਚਾਚੀ ਲਵੇ, ਆਏ ਹਾਏ ਚਾਚੀ ਲਵੇ ਪੀਨੇ ਆ ਚਾਹ।
ਭੈਣ ਜੋ ਐਕਸ਼ਨ ਕਰੀ ਨਾ ਸਾਰਾ ਦਿਨ। ਭੈਣ ਦੇ ਖਸਮ ਨੇ ਕਿੱਥੋਂ ਆ ਕੇ ਗਏ ਨੇ। ਵਧੀਆ ਪਾਲੀ ਨੂੰ ਮੱਕੀ 'ਚ ਵਾੜ ਰੱਖਿਆ ਸੀ, ਵਧੀਆ ਵਧੀਆ ਛੱਲੀਆਂ ਖਵਾਉਣ ਲੱਗ ਰਹੀ ਸੀ। ਮੈਂ ਕਿਹਾ ਚੱਲ ਖਾ ਲੂਗੀ ਵਿਚਾਰੀ, ਹੋਰ ਕੀ ਹੈ। ਉਹ ਅਗਲਾ ਸਾਰਾ ਮੂਡ ਖਰਾਬ ਕਰਕੇ ਰੱਖਦਾ ਐਨ ਮਾਂ ਕੰਮ ਤੇਰੇ ਤੇ ਆਇਆ ਪਿਆ ਤੀ।
ਚਾਹ ਦੀ ਘੁੱਟ ਪਿਆ ਦੇ ਨੀ ਕਿਤੇ ਘਰੇ ਬੁਲਾ ਕੇ, ਦੁੱਧ 'ਚ ਪੱਤੀ ਪਾ ਦੂੰ ਵੇ ਚਾਹੇ ਆ ਜੀ ਪਲਕੇ। ਚਾਚੀ ਲਵੇ ਜਾਣ ਦੇ, ਜੇ ਚਾਹ 'ਚ ਮਿੱਠਾ ਵੀ ਘੱਟ ਹੋਇਆ ਨਾ ਚਾਚੀ ਨੂੰ ਦੇਖ ਕੇ ਤਾਂ ਉਹੀ ਮਿੱਠਾ ਵਾਜੂ ਚਾਹ 'ਚ। ਆ ਗਿਆ ਚਾਚੀ ਮੈਂ।
ਸਾਰੇ ਕ
ਚਾਚੀ ਜੀ ਓਹੋ
ਆ ਗਿਆ ਵੇ ਕਹਿ ਲਿਆ।
ਓਏ ਆ ਕੀ ਕਰੀ ਜਾਂਦੇ ਤੁਸੀਂ? ਛੱਡ ਦੋ ਛੱਡ ਦੋ। ਓਹੋ ਹੋ ਚਾਚੀ ਤੂੰ ਇਹ ਹੱਥਾਂ ਤੇ ਮਹਿੰਦੀ ਲਾ, ਤੈਨੂੰ ਕੀ ਲੋੜ ਹੈ ਕੰਮ ਕਰਨ ਦੀ, ਮੈਂ ਹੈਗਾ ਨਾ।
ਵੇਖ ਗੱਲਾਂ ਕਰਦਾ ਨਾ, ਤੈਨੂੰ ਡੀਕ ਡੀਕ ਕੇ ਤਾਂ ਮੈਂ ਕੰਮ ਕਰਨ ਲੱਗੀ ਆ।
ਹੂੰ।
ਉਹ ਦੇਖ ਲੈ ਤੇਰਾ ਚਾਚਾ ਸਵੇਰ ਦੀ ਥਰਮਸ ਪੀ ਗਿਆ ਬੋਤਲ ਦੀ।
ਓਏ ਚਾ ਮੈਨੂੰ ਤਾਂ ਉਹਦਾ ਪਤਾ ਹੈ ਥਰਮੋਸ।
ਕੀ ਕਹਿੰਦੇ ਹੁੰਦੇ, ਮੇਰੇ ਤਾਂ ਦਿਮਾਗ ਹੀ ਹਿਲਾਤਾ। ਆਹੋ ਬੇ, ਥਰਮਸ ਪੀ ਗਿਆ ਚਾਹ ਦੀ।
ਹਾਂ, ਉਹ ਉਹ ਚਾਚੀ, ਮੈਂ ਤਾਂ ਉਹ ਬਦਾਮਾਂ ਦੇ ਛਿਲਕੇ ਜੇ ਲੈਣ ਲੱਗ ਗਿਆ, ਪੁੜੀ ਲੈਣ ਲੱਗ ਗਿਆ ਜਰਦੇ ਦੀ, ਉੱਤੇ ਟਾਈਮ ਲੱਗ ਗਿਆ ਮੈਨੂੰ।
ਵੇ ਕਹਿ ਲਿਆ, ਤੈਨੂੰ ਕਿੰਨਾ ਸਮਝਾਉਣੀ ਆ ਵੇ, ਕਿੰਨਾ ਸਮਝਾਉਣੀ ਆ, ਤੇਰਾ ਚਾਚਾ ਤਾਂ ਆਖੇ ਨਹੀਂ ਲੱਗਦਾ। ਤੂੰ ਤਾਂ ਲੱਗ ਜਾ, ਕਿਉਂ ਐਡੀ ਸਿਆਣੇ ਵਰਗੀ ਦੇ ਗਾਲਦਾ, ਕਿਉਂ ਅੱਗ ਸਬਾਹ ਖਾਨਾ ਵੇ?
ਉਹ ਚਾਚੀ ਸਮਝਦੀ ਨਹੀਂ, ਜਦੋਂ ਕਾਰਡ ਲਾ ਲੇ ਨਾ ਉਦੋਂ ਬਾਅਦ ਜਰਦਾ ਲਾਣ ਦਾ ਸਵਾਦ ਵੱਖਰੀ ਐ। ਮੇਰੇ ਸਾਲੇ ਦਾ ਦੋ ਘੰਟੇ ਚ ਇਹ ਨਾ ਇਹ ਕੱਢ। ਉਹ ਚਾਚੀ ਜੀ, ਮੈਂ ਪਾ ਦੇਣਾ, ਤੁਸੀਂ ਛੱਡੋ, ਕਾਹਨੂੰ ਲਪੇੜੀ ਜਾਂਦੇ ਹੋ ਹੱਥ?
ਆਹੋ ਵੇ ਤੂੰ ਛੱਡ ਦੇ, ਕੋਈ ਨਾ, ਤੂੰ ਆਦੀ ਚਾਹ ਪੀ। ਤੇ ਨਾਲੇ ਉਹ ਨਾ ਮੈਂ ਤੈਨੂੰ ਇੱਕ ਕੰਮ ਕਹਿਣਾ ਸੀ, ਉਹ ਫਿਰ ਕਹਿਨੀ ਆ। ਮੈਂ ਆ ਪਾਇਆ ਮੈਂ ਪੱਠੇ।
ਅੱਛਾ, ਪਾਇਆ ਪਾਇਆ
ਹੋਰ ਹਾਏ ਹਾਏ, ਵਿਚਾਰੀਆਂ ਝਾਕਦੀਆਂ ਕਦੋਂ ਦੀਆਂ, ਤੇਰਾ ਚਾਚਾ ਤਾਂ ਉੱਠਦਾ ਨਹੀਂ ਵੇ।
ਪਾਇਆ ਪਾਇਆ।
ਹਾਏ ਹਾਏ।
ਆਈ ਹਾਏ,
ਮੈਂ ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ। ਜਾਗਰ
ਆ ਚਾਚੀ ਪਤਾ ਨਹੀਂ ਹੱਥ ਘੋਲਦਾਂ ਦੀ ਐ ਚਾ, ਮੱਠੀ ਬਹੁਤ ਪਾ ਰੱਖਿਆ ਅੱਜ ਤਾਂ। ਓ ਹੁਣ ਖੇਡੂਗੀ।
ਨਹੀਂ ਹੋਰ ਗੱਲਾਂ ਛੱਡ, ਦੋ ਦਿਨ ਦੱਸ ਤੂੰ ਕਦੋਂ ਨਹੀਂ ਆਈ? ਉਹ ਮੇਰਾ ਦਿਲ ਤਾਂ ਘਾਊ ਮਾਊ ਕਰੀ ਗਿਆ, ਹੋਰ ਗੱਲਾਂ ਆਈਆਂ, ਖਿਆਲ ਆਈ ਗਿਆ, ਮਰੀ ਨਹੀਂ ਤੂੰ।
ਵੇ ਜਾਗਰਾ, ਤੈਨੂੰ ਕੀ ਦੱਸਾਂ, ਉਹ ਜਿਹੜਾ ਖਸਮ ਸੇਹੜਿਆ ਨਾ ਮੇਰੇ ਮਾਂ ਪਿਓ ਨੇ, ਤੀਜੇ ਕੁ ਦਿਨ ਮੈਨੂੰ ਕੁੱਟ ਦਿੰਦਾ।
ਹਾਂ ਹਾਂ,
ਉਹ ਤਾਂ ਲੜਦਾ ਬਾਲਾ, ਮੈਂ ਤਾਂ ਪੇਕੇ ਤੁਰ ਗਈ ਸੀ।
ਆਈ ਮੈਂ ਤਾਂ ਨਹੀਂ ਲੜਦਾ, ਦੇਖ ਲੈਣਾ।
ਹਾਏ, ਤੂੰ ਕਿੱਥੇ ਲੜਦਾ ਚੰਦਰਿਆ?
ਮੈਂ ਤਾਂ ਕੋਟ ਨੇ ਬਾਲਾ ਮੋਹ ਕਰਦਾ ਬੁੱਗੇ, ਤੂੰ ਸਮਝਦੀ ਕਾਹਤੋਂ ਨਹੀਂ ਗੀ?
ਤੇ ਤੇਰੇ ਮੋਹ ਨੇ ਤਾਂ ਮੈਨੂੰ ਪੱਟ ਰੱਖਿਆ।
ਇਹੀ ਗੱਲ ਮਾਰਦੀ ਹੈ।
ਹਾਏ
ਪਤਾ ਕੀ ਗੱਲ ਹੈ, ਮੈਂ ਤਾਂ ਦੋ ਦਿਨ ਹੋ ਗਏ ਤੇਰੀ ਗਲੀ 'ਚ ਇੱਧਰ ਵਗ ਜਾਣਾ, ਇੱਧਰ ਵਗ ਜਾਣਾ, ਉਹ ਮੈਨੂੰ ਮੈਂ ਦਿਮਾਗ ਦਾ ਕਾਲੇ ਮੱਥੇ ਲਾਉਣਾ ਮੱਥੇ ਲੱਗ ਜੇ, ਤੂੰ ਤਾਂ ਦਿਖੀ ਓ ਨਹੀਂ ਹੈਗੀ।
ਹਾਂ
ਬਥੇਰੇ ਗੇੜੇ ਮਾਰੇ, ਮਹਾ ਲੋਕਾਂ ਨੂੰ ਸ਼ੱਕ ਹੋ ਜਾਂਦਾ ਕਿ ਗੇੜਾ ਮਾਰੀ ਨਾ ਵਗ ਜਾਣਾ, ਆ ਜਾਣਾ ਵਗ ਜਾਣਾ। ਤੂੰ ਐ ਨਾ ਜਾਇਆ ਕਰ। ਉਹ ਮੇਰਾ ਪਤਾ ਕੀ ਗੱਲ ਹੈ, ਮੇਰਾ ਦਿਲ ਘਬਰਾ ਜਾਂਦਾ, ਮੈਨੂੰ ਸੋਚਦਾ ਕਿ ਕਿੱਧਰ ਵਗ ਗਈ। ਨਾਲ ਇੱਕ ਗੱਲ ਹੋਰ, ਤੇਰੇ ਵਾਸਤੇ ਪੰਜ ਹਜ਼ਾਰ ਦਾ ਸੂਟ ਲਿਆ ਮੈਂ।
ਹਾਂ, ਹਾਏ ਸੱਚੀ?
ਹੋਰ
ਤਾਂ ਬੜਾ ਵਧੀਆ ਕੀਤਾ ਤੂੰ।
ਓਏ ਰੱਬਾ ਓਏ, ਮੈਂ ਕੀ ਤੇਰੇ ਕਾਲੇ ਮਾਂ ਮਾਰ ਲਏ। ਆਹ ਦੇਖ ਮੇਰਾ ਸਾਲਾ ਚਾਚਾ ਦੋ ਦੋ ਮਗਰ ਲਾਈ ਫਿਰਦਾ ਓਏ। ਇੱਕ ਨਾਰ ਬੰਬ ਐ, ਇੱਕ ਫੁੱਲ ਚੜੀ ਐ। ਐ ਨੀ ਇਹਨੂੰ ਤਰਸਾਂ ਦਾ ਵੀ ਇੱਕ ਤਾਂ ਮੈਨੂੰ ਸਮਾ ਦੇ ਓਏ, ਮੇਰਾ ਰੋਟੀ ਪੱਕਦੀ ਹੋ ਜੂ ਘਰੇ। ਹੋ ਲਾਲੀ ਲਾਲ ਦੁਪੱਟਾ ਲੈ ਕੇ ਬਣ ਗਈ ਲਾਲ ਪਰੀ ਵਰਗੀ। ਹੋ ਲਾਲੀ।
ਹਾਏ ਤੁਹਾਡਾ ਸੀਰੀ,
ਆਏ ਓਏ ਕੀ ਦੱਸ ਗਏ ਨੇ ਇਹ ਭੈਣ ਦਾ ਖਸਮ ਈ ਕਰਦਾ, ਕਦੋਂ ਮਰਜ਼ੀ ਦੇਖ ਲੈ, ਮੇਰੇ ਜੜਾਂ 'ਚ ਹੀ ਬੈਠਿਆ ਪਤੰਦਰ ਗਏ ਨੇ।
ਇਹ ਤਾਂ ਢਹਿ ਜਾਣਾ ਜਦੋਂ ਮੈਂ ਗਲੀ ਚੋਂ ਲੰਘਦੀ ਆ ਨਾ ਤੇ ਗਾਣੇ ਬੋਲਣ ਲੱਗ ਜਾਂਦਾ ਮੈਨੂੰ ਦੇਖ ਕੇ। ਇੱਕ ਤਾਂ ਮੈਂ ਜਿਹੜਾ ਸੂਟ ਪਾ ਲਾ ਉਸੇ ਸੂਟ ਤੇ ਗਾਣਾ ਕੱਢ ਦਿੰਦਾ ਇਹ।
ਉਹ ਕੀ ਦੱਸਾਂ, ਪਤਾ ਕੀ ਗੱਲ ਹੈ, ਮਨ 'ਚ ਤਾਂ ਇਹਦੇ ਹੈ ਨਹੀਂ ਪਾਪ, ਠੀਕ ਹੈ ਨਾ, ਚੌੜ ਜਿੱਤਾ ਭੈਣ ਦਾ ਖਸਮ। ਹੋਰ ਦੱਸ ਦੱਸ ਕੀ ਕਰਾਂ?
ਚੱਲ ਠੀਕ ਆ, ਮੈਂ ਲੱਸੀ ਪਵਾ ਲਿਆਵਾਂ।
ਓਏ ਬਹਿ ਜਾ ਦੋ ਪਲ, ਮੇਰਾ ਜੀ ਜਾ ਲੱਗ ਰਿਹਾ, ਹੋਰ ਕੁਛ ਨਹੀਂ ਹੈਗਾ।
ਨਹੀਂ, ਬਾਅਦ ਚ ਆਉਂਗੀ।
ਆਏ ਓਏ ਜਿਗਰੇ ਵਾਲੇ ਰੱਖ ਸਕਦਾ ਨਹੀਂ ਤੀਵੀਂ ਚੋਰੀ ਦੀ, ਜਿਗਰੇ ਵਾਲੇ ਰੱਖ ਸਕਦਾ। ਆਏ
ਹੋ ਲਾਲੀ ਲਾਲ ਦੁਪੱਟਾ ਲੈ ਕੇ ਬਣ ਗਈ ਲਾਲ ਪਰੀ ਵਰਗੀ।
ਨਾ ਕੀ ਦੇਖ ਕੇ ਮੈਨੂੰ ਗਾਣੇ ਗੁਣਗੁਣਾਈ ਜਾਨਾਗਾ?
ਉਹ ਤੈਨੂੰ ਦੇਖ ਕੇ ਕੀ ਗਾਣੇ ਗਾਏ ਨੇ ਮੈਂ?
ਲਾਲ ਚੁੰਨੀ ਤੇ ਮੈਂ ਹੀ ਲਈ ਆ।
ਅੱਛਾ ਐਡੀ ਗੱਲ ਹੈ, ਲੈ ਫਿਰ ਆਹ ਸੁਣ। ਮਾਮਲਾ ਉਹ ਮਾਮਲਾ ਗੜਬੜ ਹੈ।
ਨਾ ਕੀ ਗੜਬੜ ਆ?
ਗੜਬੜ ਤਾਂ ਹੁਣ ਤੈਨੂੰ ਇਹ ਪਤਾ ਤਾਂ ਕੀ ਗੜਬੜ ਹੈ।
ਨਾ ਬੇ, ਕਿਉਂ ਲੜੀ ਜਾਂਦਾ ਇਹਦੇ ਨਾਲ?
ਉਹ ਚਾਚੀ ਕਾਹਨੂੰ ਲੜਦਾ ਮੈਂ? ਮੈਂ ਤਾਂ ਤੈਨੂੰ ਐ ਕਹਿਣਾ ਗੌਰ ਕਰ ਲੈ, ਗੌਰ
ਗੌਰ
ਵੇ ਕੀ ਗੌਰ ਕਰ ਲੈ?
ਗੌਰ।
ਗੌਰ ਕਾਦੀ ਗੌਰ ਕਰਾਂ?
ਉਹ ਵੀ ਲੱਸੀ ਲੈਣ ਆਈ ਐ, ਲੱਸੀ ਪਾ ਦੇ ਇਹਨੂੰ।
ਬੇ ਕਹਿ ਲਿਆ, ਤੂੰ ਵੀ ਨਾ ਹਟਦਾ ਨਹੀਂ ਆਪਦੀਆਂ ਸ਼ਰਾਰਤਾਂ ਤੋਂ।
ਹੂੰ
ਚੱਲ ਨੀ ਪਾਲੀ, ਮੇਰੀ ਗੱਲ ਸੁਣ, ਇਹਨੂੰ ਤਾਂ ਆਦਤ ਹੈ ਮਜ਼ਾਕ ਕਰਨ ਦੀ, ਆ ਮੇਰੇ ਨਾਲ ਵੀ ਸਾਰਾ ਦਿਨ ਕਰੀ ਜਾਂਦਾ। ਚੱਲ ਤੈਨੂੰ ਲੱਸੀ ਪਾਵਾਂ।
ਚੱਕ ਦੂੰ ਕੜੇ ਦੇ ਉੱਤੋਂ ਕੌਲਾ, ਕਰਾ ਦੂੰ ਹੱਥ ਖੜੇ ਭਾਲੀਏ। ਕਹਿ ਲਿਆ ਦੋ ਕੁ ਸਾਲ ਹੋਰ ਲਾ ਕੇ ਨਾ ਸੀਰ ਤੂੰ ਕੈਸਟ ਕਰ ਦੇ, ਫੇਰ ਕਾਹਨੂੰ ਕਰਦੇ ਆ ਸੀਰ ਸੂਰ। ਚਲੋ ਲਪੋਟ ਸੰਖ ਲਵੇ ਚੱਲਦੇ ਆ, ਉਹਨੂੰ ਪੁੱਛਦੇ ਆ।
ਨੀ ਕੈਲੇ ਦਾ ਸੁਭਾਅ ਤਾਂ ਜਵਾਕਾਂ ਵਰਗਾ ਹੈ। ਸਾਰਾ ਦਿਨ ਮੇਰੇ ਨਾਲ ਵੀ ਮਜ਼ਾਕ ਕਰੀ ਜਾਂਦਾ, ਮੇਰਾ ਤਾਂ ਜੀ ਤਾਂ ਲੱਗਦਾ ਘਰੇ।
ਚਲ ਇਹ ਵੀ ਗੱਲ ਠੀਕ ਆ ਤੇਰੀ।
ਓਹੋ ਨੀ ਪਾਲੀਏ, ਮੈਂ ਤਾਂ ਭੁੱਲ ਗਈ ਭੈਣੇ, ਮੈਂ ਤਾਂ ਮਧਾਣੀ ਪੂੰਝੀ ਨੀ, ਮੈਂ ਤਾਂ ਉਧਰ ਪੱਠੇ ਪਾਉਣ ਲੱਗ ਗਈ। ਤੂੰ ਐਂ ਕਰ, ਮ- ਮੇਰੀ ਭੈਣ ਬਣ ਕੇ ਤੂੰ ਘਰੇ ਜਾ ਕੇ ਆਪਦਾ ਕੰਮ ਨਿਬੇੜ ਲਾ, ਮੈਂ ਜਦੋਂ ਮਧਾਣੀ ਪੂੰਝ ਲਈ ਨਾਲ ਦੀ ਨਾਲ ਲੱਸੀ ਤੈਨੂੰ ਘਰੇ ਫੜਾਇਆ।
ਹਾਂ, ਪੱਕਾ ਭੇਜ ਦਈ।
ਮੈਂ ਕਿਹਾ ਭੇਜ ਨਹੀਂ ਦਈ, ਮੈਂ ਆਪ ਫੜਾ ਕੇ ਆਊਂ, ਤੂੰ ਡੋਲੂ ਮੈਨੂੰ ਫੜਾ ਜਾ ਬਸ।
ਚੰਗਾ ਫਿਰ, ਭੁੱਲ ਨਾ ਜਾਈ ਹੁਣ।
ਹਾਂ ਚੱਲ ਕੋਈ ਨਾ। ਨਹੀਂ ਮੈਂ ਕਿਹਾ ਜਮਾ ਨਹੀਂ ਭੁੱਲਦੀ, ਤੈਨੂੰ ਕਹੇ ਤਾਂ ਜਦੋਂ ਅੱਗੇ ਕਿੱਦੇ ਭੁੱਲਣੀ ਆ ਮੈਂ।
ਚਲ ਠੀਕ ਹੈ, ਤਾਂ ਹੀ ਤਾਂ ਆ ਜਾਨੀ ਮੈਂ।
ਚੱਲ ਚੰਗਾ, ਨਿਮੇੜ ਲਾ ਕੰਮ। ਚੱਲ ਨਾਲੇ ਦੋ ਮਿੰਟ ਗੱਲਾਂ ਕਰਿਓ।
ਉਹ ਚਾਚਾ ਇੱਕ ਪੁੰਨ ਦਾ ਖੱਟ ਲੈ ਯਾਰ।
ਆਓ। ਅੰਦਰ ਪਈ ਆ ਭੁੱਕੀ, ਉੱਥੇ ਲੈਣਾ ਜਾ ਕੇ ਕਾੜਾ।
ਆਏ ਹਾਏ, ਉਹ ਤੇਰੇ ਵਾਲਾ ਗੰਦ ਨਹੀਂ ਖਾਂਦਾ ਮੈਂ।
ਹੋਰ
ਅੱਠ ਹਜ਼ਾਰ ਰੁਪਏ ਕਿਲੋ ਲੈਂਦੇ ਨੇ ਮੇਰੇ ਡੋਡੇ ਘਰੇ ਪਏ ਨੇ ਬਿਨਾਂ ਪੱਚ ਵਾਲੇ, ਉਹ ਖਾਊਂਗਾ ਮੈਂ ਤੇਰੇ ਵਾਲੀ ਤੂੜੀ।
ਫਿਰ ਹੋਰ ਕੀ ਬੋਲੋ, ਖੱਟਾਂ ਪਰਾਉਣੇ ਆ।
ਉਹ ਮੈਂ ਤਾਂ ਐਂ ਕਹਿਣਾ ਚਾਚਾ, ਤੇਰੇ ਲਵੇ ਦੇਖ ਦੋ ਨੇ, ਇੱਕ ਨਾਲ ਤਾਂ ਗੱਲ ਕਰਾ ਦੇ ਯਾਰ।
ਉਹ ਤੇਰੀ ਚਾਚੀ ਆ, ਮੂੰਹ ਤੇ ਮੂੰਹ ਚਾਪੜਾ।
ਉਹ ਪਤੰਦਰਾ ਚਾਚੀ ਦਾ ਘਰ ਵਾਲੀ ਐ, ਮੈਂ ਤਾਂ ਬਾਹਰ ਵਾਲੀ ਦੀ ਗੱਲ ਕਰਦਾ।
ਓਏ ਤੂੰ ਮਤਲਬ ਲਾਫੜੇ ਨਾ ਖਾਲੀ ਕੰਜਰ ਦੇ, ਐ ਕੁਛ ਸੋਚਦਾ ਨੂੰ ਕੰਜਰ ਦਾ ਕੋਈ ਕੋਈ ਨੇ ਹੋਰ ਦੱਸ, ਕੋਈ ਮੋਟਰਸਾਈਕਲ ਜਾਂ ਟਰਾਲੀ ਟੁੱਟੀ ਲਈ ਆ ਸਮਾਨ ਨੂੰ ਹੈ।
ਜਾਗਰਾ, ਚੱਲਦੀ ਆ ਮੈਂ ਹੁਣ।
ਜਾਓ ਮਾਲਕੋ,
ਆਏ ਹਾਏ, ਸਭ ਫੜੇ ਜਾਣਗੇ ਬਈ, ਸਾਰੇ ਫੜੇ ਜਾਣਗੇ।
ਕੀ ਬੋਲਦਾ ਫਿਰ ਤੂੰ?
ਮੈਂ ਤੈਨੂੰ ਕੀ ਬੋਲਣਾ, ਤੂੰ ਉਹਦਾ ਡੰਡੀ ਲੱਗ ਤੱਤਰ ਹੋ।
ਜਾਓ ਜਾਓ। ਤੈਨੂੰ ਸੰਗ ਸ਼ਰਮ ਨਹੀਂ ਆਉਂਦੀ ਓਏ? ਕਿਉਂ ਵਿਚਾਰੀ ਨੂੰ ਐ ਟੱਚਣਾ ਕਰਦਾ? ਉਹਦਾ ਮੇਰਾ ਪਿਆਰ ਹੈ, ਬੁੱਗਾ ਮੇਰਾ ਬੁੱਗਾ ਕੰਜਰ ਦੇ।
ਉਹ ਜਿਹੜੀ ਘਰੇ ਲਿਆ ਰੱਖੀ ਉਹ ਕੀ ਹੈ ਤੇਰਾ? ਉਹ ਨਹੀਂ ਬੁੱਗੀ ਬਾਗੀ ਹੈਗੀ ਕੁਸਾ।
ਓਏ ਕੰਜਰ ਤਾਂ ਹੈ ਤਾਂ ਉਹ ਵੀ ਬੁੱਗਾ ਹੈ, ਪਰ ਤੈਨੂੰ ਪਤਾ ਇੱਕ ਦਾਲ ਖਾ ਖਾ ਕੇ ਨਾ ਸੁਣ ਕੇ ਨਾ ਉਹ ਸਵਾਦ ਲੱਗਣੋਂ ਹਟ ਜਾਂਦੀ ਹੈ ਕਦੇ ਕਦੇ ਉੱਧਰ।
ਕੋਈ ਨਾ ਜੂਤ ਪਈ ਲੈ ਤੇਰੇ ਚਾਚਾ।
ਉਹ ਜਿਗਰੇ ਵਾਲੀ ਰੱਖ ਸਕਦਾ ਕਹਿੰਦਾ ਤੀਵੀਂ ਚੋਰੀ ਦੀ। ਚਲ ਐਂ ਕਰ, ਦੁੱਧ ਵਾਲੀ ਕਿੰਨੀ ਚੱਕ ਕੇ ਲੈ ਤੇ ਚਾਚੇ ਕੋਲ ਜਾ ਕੇ।
ਉਹ ਤੈਨੂੰ ਦਿਖਦਾ ਨਹੀਂ ਹੈਗਾ ਚਾਚਾ, ਮੈਂ ਪਲੇਟ ਬਣਾਉਣ ਲੱਗ ਰਿਹਾ, ਜਾਂ ਚੱਕ ਲਿਆ ਆਪੇ। ਹੂੰ।
ਓਏ ਮੇਰੀ ਲੜਾਈ ਪੈ ਰਹੀ ਹੈ, ਉਹ ਮੈਂ ਉਹਦੇ ਮੱਥੇ ਨਹੀਂ ਲੱਗਣਾ, ਸਮਝ ਨਾ ਗੱਲ।
ਇਹਦੇ ਨਾਲ ਤਾਂ ਦੇਖ ਕਿਵੇਂ ਲੱਗ ਰਿਹਾ ਦੀ ਆਹ ਹੱਸ ਹੱਸ ਕੇ ਗੱਲਾਂ ਕਰਨ, ਉਹਦੇ ਨਾਲ ਵੀ ਪਿਆਰ ਦੀਆਂ ਗੱਲਾਂ ਕਰ ਲਿਆ ਕਰ ਦੋ, ਵਿਚਾਰੀ ਸਾਰਾ ਦਿਨ ਕੰਮ ਕਰਦੀ ਫਿਰੀ ਜਾਂਦੀ ਐ।
ਓਏ ਭੈਣ ਦਾ ਖਸਮਾ, ਉਹਦੇ ਨਾਲ ਕਹਿੰਦੇ ਨਵਾਂ ਨਵਾਂ ਪਿਆਰ ਪਿਆ ਹੋਇਆ ਮੇਰਾ।
ਤੂੰ ਦੁੱਧ ਪਾਇਆ ਜਾ, ਭੱਜ ਭੱਜ।
ਚੱਲ ਚੰਗਾ ਭੈਣ ਦੇ ਸਾਲਾ ਕੰਮ ਕਰਕੇ ਆਈਏ।
ਕੱਲੀ ਨੂੰ ਲੈ ਜਾ ਕਿਤੇ ਦੂਰ।
ਹੈਂ, ਕਿੱਧਰ ਲੰਘ ਗਈ? ਉਹ ਜਾਂਦੀ ਐ। ਨੀ ਲੱਕ ਟੁੱਟ ਜੂ ਹਲਾਰੇ ਖਾਂਦੀ ਦਾ,
ਪਿੱਛੇ ਪਿੱਛੇ ਆਉਂਦਾ ਮੇਰੀ ਤੋਰ ਵੇ ਨਾ ਆਈ, ਚੀਰੇ ਵਾਲਿਆ ਵੇਖਦਾ ਆਈ ਵੇ, ਮੇਰਾ ਲੌਂਗ ਗਵਾਚਾ, ਚੀਰੇ ਵਾਲਿਆ ਵੇਖਦਾ ਆਈ ਵੇ।
ਆਸ਼ਿਕਾਂ ਨੇ ਪੈੜ ਦੱਬ ਲਈ, ਜੱਟੀ ਨਿਕਲੀ ਸਰੋਂ ਦਾ ਫੁੱਲ ਬਣ ਕੇ, ਆਸ਼ਿਕਾਂ ਨੇ ਪੈੜ ਦੱਬ ਲਈ।
ਹਾਂ ਵੇ, ਤੂੰ ਕੀ ਮੇਰੀ ਪੈੜ ਦੱਬਦਾ ਨਾ, ਨਾਲ ਪਿੱਛੇ ਪਿੱਛੇ ਕਿਉਂ ਫਿਰਦਾ?
ਇਹ ਗਲੀ ਸਰਕਾਰੀ ਏ, ਸਾਨੂੰ ਰੋਕ ਨਹੀਂ ਸਕਦੀ ਤੂੰ। ਸਾਡੇ ਨਾਲ ਵੀ ਕਰ ਲੈ ਪਾਲੀ ਇੱਕ ਦੋ ਪਿਆਰ ਦੀਆਂ ਗੱਲਾਂ।
ਮੈਂ ਤੇਰੇ ਨਾਲ ਗੱਲ ਕਰਨ ਤੋਂ ਚੰਗਾ ਨਾ ਮੈਂ ਕਿਸੇ ਖੂਹ 'ਚ ਛਾਲ ਮਾਰ ਕੇ ਮਰ ਜਾ।
ਆਏ ਹਾਏ, ਖੂਹ ਚ ਛਾਲ ਮਾਰ ਕੀ ਮਰਜੀ, ਕੈਲੇ ਦੇ ਕੰਮ ਨਾ ਆਈ।
ਹੂੰ।
ਆਏ ਹਾਏ ਤੇਰਾ ਨਖਰਾ।
ਮੈਂ ਦਫਾ ਹੋ, ਛੱਤੀ ਫਿਰਦੇ ਤੇਰੇ ਵਰਗੇ।
ਲੱਗੀਆਂ ਦੇ ਟੋਲ ਵੱਜ ਗਏ, ਸਾਨੂੰ ਫੇਰ ਨਾ ਕਹੀਂ ਮਟਿਆਰੇ ਨੀ, ਲੱਗੀਆਂ ਦੇ ਟੋਲ ਵੱਜ ਗਏ। ਆਏ ਹਾਏ ਓਏ, ਉਰੇ ਖੜੀ ਤੀ ਸੋਹਣੀ ਸਰਕਾਰ, ਜੀ ਕਰਦਾ ਚੁੰਮ ਲੈ ਇਹਨਾਂ ਨੂੰ। ਆਏ ਹਾਏ ਓਏ, ਇੱਕ ਜੀ ਕਰਦਾ ਸਾਲੀਆਂ ਇੱਟਾਂ ਨੂੰ ਪੱਟ ਕੇ ਘਰੇ ਲੈ ਜਾ, ਕਿਤੇ ਮੇਰੇ ਸਾਲੇ ਦਾ ਊਈਂ ਨਾ ਪਰਚਾ ਪੈ ਜੇ, ਹੈ ਵੀ ਸਰਕਾਰੀ ਨੇ।
ਉਹ ਦੁੱਧ ਦੀ ਕੇਨੀ ਦੀ ਚੜੇਲੇ।
ਚੰਡੇਲ ਤੇਰੀ ਮਾਂ, ਤੇਰੀ ਭੈਣ ਜਿਹਦੇ ਨਾਲ ਤੁਰ ਰਿਹਾ ਹੈ, ਵੇ ਕੰਜਰਾ ਵਿਚੋਲਣ ਜਿਹਨੇ ਬੇਵਾ ਨੇ ਮੈਨੂੰ ਤੇਰਾ ਰਿਸ਼ਤਾ ਕਰਾਇਆ।
ਓਏ ਮੈਂ ਤਾਂ ਐ ਕਹਿਣਾ ਦੁੱਧ ਪਾਣ ਜਾਣਾ, ਕਰੇਲੇ ਲੈਣਾ, ਚੜੇਲ ਕਿੱਥੋਂ ਗਿਆ ਤੈਨੂੰ?
ਹਾਂ, ਮੇਰੇ ਕਾਹਨੂੰ ਕੰਨ ਆਹ ਕਰਦੇ ਆ, ਸੁਣਦੇ ਆ, ਮੇਰੇ ਕੰਨਾਂ 'ਚ ਤਾਂ ਮੈਲ ਹੈ, ਟਹਿ ਜਾਣਾ, ਮੈਨੂੰ ਤਾਂ ਕਮਲੀ ਸਮਝਦਾ ਹੈ।
ਓਏ ਮੈਂ ਤੇਰੇ ਮੂੰਹ ਲੱਗ ਕੇ ਰਾਜੀ ਨਹੀਂ, ਮੈਨੂੰ ਦੁੱਧ ਲਈ ਕਿੰਨੀ ਫੜਾ ਦੇ।
ਵੇ ਤੈਨੂੰ ਮੂੰਹ ਲਾ ਕੇ ਰਾਜੀ ਕੌਣਾ, ਚੱਕ ਲੈ ਢੋਲੀ ਆ ਪਈਆ ਪਾਇਆ ਦੁੱਧ, ਚੱਕ।
ਉਹ ਮਰਾ ਯਾਰ ਨਾ ਹੱਸ ਦੇ
ਮਾੜਾ ਮੋਟਾ ਪਤਲਾ ਹੋ ਲੈ, ਲੋਕ ਮੈਨੂੰ ਕਹਿੰਦੇ ਖਾ ਖਾ ਕੇ ਇੱਥੇ ਪਸਰੀ ਜਾਂਦਾ ਹੈ।
ਤੇਰੇ ਬਾਪ ਦਾ ਖਾਨਾ ਆਪਦਾ ਖਾਨਾ ਓਏ ਆਪਣਾ।
ਵਗ ਜਾ। ਜੀ ਕਰਦਾ ਨਾ ਤੱਤਾ ਕਰਕੇ ਰੋਣੇ ਦੇ ਪਿਛਵਾੜੇ ਤੇ ਚਿਮਟਾ ਲਾਵਾਂ ਵੀ ਇਹ ਤਾਂ ਪਿਆ ਵੀ ਨਾ ਜਾਵੇ, ਬੈਠਿਆ ਵੀ ਨਾ ਜਾਵੇ ਮਰਨੇ ਤੋਂ।
ਉਹ ਕਹਿੰਦੇ ਉਹ ਕਹਿੰਦੇ ਕਿੱਧਰ ਮਰ ਗਿਆ ਕੰਜਰ ਦਿਆ? ਬਾਹਰ ਹੀ ਬੈਠਾ ਹੋਣਾ ਮੈਨੂੰ ਲੱਗਦਾ। ਕਹਿੰਦੇ ਓਏ ਕੰਜਰ ਦਾ ਕਿੱਧਰ ਮਰ ਗਿਆ ਓਏ? ਸਾਈਕਲ ਵੀ ਉਰੀ ਛੱਡ ਗਿਆ। ਚਲੋ ਡੈਰੀ 'ਚ ਤਾਂ ਫੇਰ ਜਾਵਾਂਗੇ, ਪਹਿਲਾਂ ਗੇੜਾ ਮਾਰ ਕੇ ਆਈਏ। ਪਹਿਲਾਂ ਮੇਰੀ ਜਾਨ ਕਿ ਨਹੀਂ ਗੇੜਾ ਮਾਰਦਾ, ਦੁੱਧ ਤਾਂ ਫੇਰ ਪਾਵਾਂਗੇ, ਡੁੱਲ ਵੀ ਨਾ ਜਾਵੇ ਮੇਰੇ ਸਾਲੇ ਦਾ ਕਦੇ।
ਨੀ ਮਿੱਤਰਾਂ ਦੀ ਨੂਨ ਦੀ ਡਲੀ, ਅਸੀਂ ਮਿਸ਼ਰੀ ਬਰੋਬਰ ਜਾਣੀ ਨੀ ਮਿੱਤਰਾਂ ਦੀ। ਆਹਾ ਓਏ, ਆ ਚਾਰ ਤਾਂ ਚੰਦ ਓਏ।